ਸਰ, ਮੈਨੂੰ ਨਾ ਦਸ ਬਾਰਾਂ ਸਾਲ ਤੋਂ ਸ਼ੂਗਰ ਦੀ ਪ੍ਰੋਬਲਮ ਸੀ। ਉਹਦੇ ਕਰਕੇ ਸਰ ਮੈਨੂੰ ਨਾ ਸੂਜਨ ਪੈਣ ਲੱਗ ਪਈ ਸਰੀਰ ਨੂੰ, ਉਹਦੇ ਕਰਕੇ ਮੈਨੂੰ ਗੁਰਦੇ ਦੀ ਪ੍ਰੋਬਲਮ ਆਈ ਅਤੇ ਉਹਦੇ ਕਰਕੇ ਸਰ ਸਾਨੂੰ ਅੰਮ੍ਰਿਤਸਰ ਐਡਮਿਟ ਹੋਣਾ ਪਿਆ ਅਤੇ ਸਰ ਉੱਥੇ ਸਾਡਾ ਬਹੁਤ ਖਰਚਾ ਆਉਂਦਾ। ਘਰ ਗਰੀਬ ਸਰ, ਤੀਹ ਚਾਲੀ ਹਜ਼ਾਰ ਰੁਪਇਆ ਖਰਚਾ ਆਇਆ ਸਰ ਉੱਥੇ ਸਾਡਾ। ਫਿਰ ਸਾਨੂੰ ਇੱਥੇ ਫਤਿਹਗੜ੍ਹ ਨੇੜੇ ਦੱਸ ਪਈ ਸਰ ਖਾਲਸਾ ਐਡ ਵਾਲ ਵੱਲ ਵੀ ਉੱਥੇ ਤੁਹਾਡਾ ਇਲਾਜ ਬਿਲਕੁਲ ਫ੍ਰੀ ਹੋਏਗਾ। ਉੱਥੇ ਸਾਰਾ ਅਸੀਂ ਗਏ, ਐਡਮਿਟ ਹੋਏ ਸਰ। ਉੱਥੇ ਸਾਡਾ ਹਰ ਇੱਕ ਦਵਾਈ ਦਾਰੂ ਫ੍ਰੀ, ਮੇਰੇ ਡਾਇਲਿਸਿਸ ਵੀ ਫ੍ਰੀ ਬਿਲਕੁਲ ਹੋਏ ਨੇ, ਕੋਈ ਸਾਡੇ ਪੈਸਾ ਨਹੀਂ ਲੱਗਾ ਸਰ। ਬਿਲਕੁਲ ਸਾਡੇ ਦਵਾਈ ਦਾਰੂ ਫ੍ਰੀ, ਡਾਇਲਿਸਿਸ ਵੀ ਫ੍ਰੀ ਹੁੰਦੇ ਨੇ ਸਰ।
ਘਰ ਦੇ ਹਾਲਾਤ ਕੀ ਨੇ ਇਸ ਸਮੇਂ?
ਘਰ ਸਰ ਅਸੀਂ ਬਹੁਤ ਗਰੀਬ ਸੀ ਸਰ ਘਰੋਂ, ਅਤੇ ਉਹਦੇ ਕਰਕੇ ਸਰ ਸਾਡੇ ਕੋਲ ਐਡੀ ਪਹੁੰਚ ਨਹੀਂ ਸੀ ਵੀ ਆਪਾਂ ਡਾਇਲਿਸਿਸ ਕਰਾ ਸਕੀਏ, ਏਡੇ ਏਡੇ ਮਹਿੰਗੇ ਮੈਡੀਸਨ ਲੈ ਸਕੀਏ ਸਰ। ਉਹਦੇ ਕਰਕੇ ਸਾਨੂੰ ਆਪਣੇ ਮਤਲਬ ਸਾਡਾ ਉਦੋਂ ਅਸੀਂ ਉੱਥੇ ਐਡਮਿਟ ਹੋਏ ਤਾਂ ਉਹਦੇ ਸਾਡੀ ਬਹੁਤ ਮਦਦ ਸਹਾਇਤਾ ਕੀਤੀ, ਫ੍ਰੀ ਇਲਾਜ।
ਹੁਣ ਠੀਕ ਆ?
ਹਾਂਜੀ, ਬਿਲਕੁਲ ਇਲਾਜ ਫ੍ਰੀ ਹੋਇਆ ਸਰ।
ਠੀਕ।